ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ, ਹੋ ਚੁੱਕੇ ਨੇ 6:30 ਦਾ ਟਾਈਮ ਆ ਜੀ। ਤੇ ਬਾਕੀ ਆਪਾਂ ਪਸ਼ੂਆਂ ਦਾ ਨਿਬੇੜਿਆ ਸਾਰਾ ਕੰਮ। ਉਸ ਤੋਂ ਬਾਅਦ ਲੱਗੀ ਸੀਗੀ ਮੈਂ ਆ ਕੇ ਸਬਜ਼ੀ ਦੀ ਤਿਆਰੀ ਕਰਨ। ਅੱਜ ਸਬਜ਼ੀ ਦੇ ਵਿੱਚ ਬਣਾਵਾਂਗੇ ਆਪਾਂ ਘਈਏ ਦੇ ਕੋਫਤੇ। ਕੋਫਤਿਆਂ ਦੀ ਸਬਜ਼ੀ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਤੇ ਤੁਸੀਂ ਵੀ ਬਣਾ ਕੇ ਦੇਖਿਓ ਇਸ ਤਰੀਕੇ ਨਾਲ, ਬਹੁਤ ਸਵਾਦ ਬਣਦੇ ਨੇ ਕੋਫਤੇ। ਆਪਾਂ ਬਣਾਉਨੇ ਆ। ਪਹਿਲਾਂ ਆਪਾਂ ਨੇ ਇਹ ਘਈਆ ਲੈ ਲਿਆ, ਦੋ ਘਈਏ ਲਏ ਨੇ ਜੀ ਮੈਂ, ਗੋਲ ਘਈਏ ਨੇ, ਕੱਦੂ ਘਰ ਦੇ ਹੀ ਨੇ, ਬੇਲ ਤੋਂ ਤੋੜ ਕੇ ਲਿਆਂਦੇ ਨੇ ਤਾਜ਼ੇ ਤਾਜ਼ੇ। ਤੇ ਧੋ ਕੇ ਸਮਾਰ ਕੇ ਹੁਣ ਮੈਂ ਇਹਨੂੰ ਲੱਗੀ ਹਾਂ ਕੱਟਣ। ਇੱਕ ਵਾਰ ਦੁਬਾਰਾ ਫੇਰ ਧੋ ਲਾਂਗੇ ਛਿਲਕਾ ਲਾਹੁਣ ਤੋਂ ਬਾਅਦ, ਪਹਿਲਾਂ ਤਾਂ ਛਿਲਕਾ ਲਾਹ ਲਈਏ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਵੀਡੀਓ ਨੂੰ ਵਾਚ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਬਣਾ ਕੇ ਰੱਖਿਓ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਅਸੀਂ ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹਦੇ ਰਹੀਏ। ਤੇ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ। ਤੁਸੀਂ ਲਾਈਕ ਨਹੀਂ ਕਰਦੇ ਹੈਗੇ ਜੀ, ਵੀਡੀਓ ਵਾਚ ਜ਼ਰੂਰ ਕਰ ਲੈਂਦੇ ਹੋ ਪਰ ਲਾਈਕ ਨਹੀਂ ਕਰਦੇ ਹੈਗੇ। ਪਲੀਜ਼ ਲਾਈਕ the button ਦਬਾ ਦਿਆ ਕਰੋ। ਲਓ ਜੀ, ਘਈਆ ਮੈਂ ਸਮਾਰ ਕੇ ਛਿੱਲ ਲਿਆ ਤੇ ਹੁਣ ਇਹਨੂੰ ਕਰਦੇ ਹਾਂ ਕੱਦੂਕਸ ਜੀ। ਕੱਦੂਕਸ ਕਰਦੇ। ਇਸ ਤਰ੍ਹਾਂ ਸਾਰੇ ਕੱਦੂਕਸ ਕਰ ਲਾਂਗੇ। ਇਹਨੂੰ ਕੱਦੂਕਸ ਕਰਨ ਨੂੰ ਟਾਈਮ ਲੱਗ ਜਾਣਾ ਤੇ ਆਪਾਂ ਵੀਡੀਓ ਇੱਥੇ ਰੋਕਦੇ ਆਂ, ਫਿਰ ਮਿਲਦੇ ਆਂ ਤੁਹਾਨੂੰ, ਕੱਦੂਕਸ ਕਰ ਲਈਏ ਜੀ।
ਲਓ ਜੀ, ਹੁਣ ਮੈਂ ਇੱਥੇ ਸਾਰਾ ਕੱਦੂਕਸ ਕਰ ਲਿਆ ਘਈਏ ਦਾ। ਹੁਣ ਆਪਾਂ ਘਈਏ ਦੇ ਵਿੱਚੋਂ ਨਾ ਸਾਰਾ ਪਾਣੀ ਨਿਚੋੜ ਦਾਂਗੇ, ਕਿਉਂਕਿ ਜੀ ਪਾਣੀ ਜੇ ਨਾ ਨਿਚੋੜਿਆ ਫਿਰ ਜ਼ਿਆਦਾ ਬੇਸਣ ਪਊਗਾ ਅਤੇ ਢਿੱਲੇ ਢਿੱਲੇ ਜਿਹੇ ਆਪਣੇ ਕੋਫਤੇ ਬਣਨਗੇ। ਪਰ ਜੇ ਆਪਾਂ ਸਾਰਾ ਪਾਣੀ ਨਿਚੋੜ ਦਾਂਗੇ ਘਈਏ ਦੇ ਵਿੱਚੋਂ, ਫਿਰ ਬੇਸਣ ਰਲਾਵਾਂਗੇ ਤਾਂ ਕੋਫਤੇ ਵਧੀਆ ਬਣ ਜਾਂਦੇ ਨੇ, ਟਾਈਟ ਜਿਹੇ ਰਹਿੰਦੇ ਨੇ, ਢਿੱਲੇ ਢਿੱਲੇ ਜਿਹੇ ਨਹੀਂ ਰਹਿੰਦੇ ਹੈਗੇ ਮਤਲਬ।
ਅਤੇ ਜਦੋਂ ਬੇਸਣ ਪਾਉਣਾ, ਇਹਦੇ ਵਿੱਚ ਬਿਲਕੁਲ ਪਾਣੀ ਦੀ ਲੋੜ ਨਹੀਂ ਪੈਂਦੀ ਹੈਗੀ, ਬਸ ਇੱਦਾਂ ਹੀ ਇਹਦੇ ਵਿੱਚ ਬੇਸਣ ਘਈਏ ਦੇ ਵਿੱਚ ਰਲਾ ਹੋ ਜਾਂਦਾ ਹੈ ਅਤੇ ਐਨ ਮਿਕਸਚਰ ਤਿਆਰ ਹੋ ਜਾਂਦਾ ਬਿਨਾਂ ਪਾਣੀ ਤੋਂ ਹੀ, ਕਿਉਂਕਿ ਜੀ ਘਈਏ ਦੇ ਵਿੱਚ ਆਪਦਾ ਹੀ ਪਾਣੀ ਬਹੁਤ ਜ਼ਿਆਦਾ ਹੈ। ਦੇਖੋ ਕਿੰਨਾ ਪਾਣੀ ਨਿਕਲਿਆ ਆ। ਕੁਛ ਇਹ ਤਾਜ਼ਾ ਤੋੜ ਕੇ ਲਿਆਂਦਾ ਸੀਗਾ ਅਤੇ ਇਹ ਪਾਣੀ ਆਪਾਂ ਸਾਈਡ 'ਤੇ ਕੱਢ ਦਾਂਗੇ। ਬਸ ਜੀ, ਹੁਣ ਘਈਏ ਦੇ ਵਿੱਚ ਆਪਾਂ ਮਸਾਲੇ ਪਾ ਲਾਂਗੇ ਅਤੇ ਇੱਧਰ ਮੈਂ ਨਾ ਤੇਲ ਕਾੜਨ ਲਈ ਧਰਤਾ। ਬਸ ਜੀ, ਇਹ ਹੁਣ ਪਾ ਦਾਂਗੇ ਬੇਸਣ। ਪਹਿਲਾਂ ਨੂਣ ਨਹੀਂ ਪਾਉਂਦੇ ਹੈਗੇ, ਹਲਦੀ ਅਤੇ ਜੀਰਾ ਪਾਊਡਰ ਹੀ ਪਾਵਾਂਗੇ, ਹੋਰ ਕੁਛ ਨਹੀਂ ਪਾਉਂਦੇ ਹੈਗੇ ਵਿੱਚ ਆਪਾਂ ਮਸਾਲਿਆਂ ਦੇ। ਆਪਾਂ ਨੇ ਨੂਣ ਤਾਂ ਕਰਕੇ ਨਹੀਂ ਪਾਇਆ ਹੈਗਾ ਕਿਉਂਕਿ ਜੀ ਨੂਣ ਪਾਉਣ ਨਾਲ ਬੇਸਣ ਦੇ ਵਿੱਚ ਪਾਣੀ ਹੋ ਜਾਣਾ ਸੀਗਾ, ਘਈਏ ਨੇ ਪਾਣੀ ਛੱਡ ਦੇਣਾ ਸੀਗਾ ਜਦੋਂ ਆਪਾਂ ਨੇ ਨੂਣ ਪਾ ਦੇਣਾ ਸੀਗਾ। ਇਸ ਲਈ ਥੋੜ੍ਹਾ ਟਾਈਮ ਠਹਿਰ ਕੇ ਨੂਣ ਪਾਵਾਂਗੇ। ਪਹਿਲਾਂ ਇਹਨੂੰ ਐਨ ਮਸਲ ਲਾਂਗੇ ਅਤੇ ਦੇਖ ਲਾਂਗੇ ਕਿੰਨਾ ਕੁ ਬੇਸਣ ਪੈਂਦਾ ਹੈ। ਅਤੇ ਆਪਣਾ ਸਾਰਾ ਹੀ ਬੇਸਣ ਪੈ ਗਿਆ ਸੀਗਾ, ਕਿਉਂਕਿ ਜੀ ਫਿਰ ਵੀ ਪਾਣੀ ਸੀਗਾ ਉਹਦੇ ਵਿੱਚ, ਐਨ ਸਖਤ ਜਿਹਾ ਹੀ ਰੱਖਣਾ ਸੀਗਾ ਆਟਾ ਜਿਹੜਾ ਆਪਾਂ ਨੇ ਇਹ ਮਿਕਸਚਰ ਬਣਾਉਣਾ ਸੀਗਾ, ਨਹੀਂ ਤਾਂ ਫਿਰ ਢਿੱਲੇ ਢਿੱਲੇ ਜਿਹੇ ਕੋਫਤੇ ਬਣਨੇ ਸੀਗੇ ਆਪਣੇ। ਅਤੇ ਬਸ ਜੀ, ਹੁਣ ਇਹਨੂੰ ਥੋੜ੍ਹਾ ਚਿਰ ਰੱਖ ਦਾਂਗੇ, 1-2 ਮਿੰਟ ਰੱਖਣ ਤੋਂ ਬਾਅਦ ਇਹ ਟਿਕ ਜੂਗਾ ਐਨ। ਅਤੇ ਇਹਦੇ ਵਿੱਚ ਬਾਅਦ 'ਚ ਪਾਵਾਂਗੇ ਜੀ ਥੋੜ੍ਹਾ ਜਿਹਾ ਆਪਾਂ ਤੇਲ। ਤੇਲ ਤਾਂ ਕਰਕੇ ਪਾਇਆ ਜੀ, ਸੋਫਟ ਰਹਿੰਦੇ ਨੇ ਫਿਰ ਇਹਦੇ ਨਾਲ, ਵਧੀਆ ਬਣਦੇ ਨੇ ਕੋਫਤੇ। ਅਤੇ ਹੁਣ ਆਪਾਂ ਬਸ ਰਲਾਵਾਂਗੇ ਇਹਦੇ ਵਿੱਚ ਨੂਣ ਆਖਰ 'ਚ। ਨੂਣ ਰਲਾ ਕੇ ਐਨ ਮਿਕਸ ਕਰ ਲਾਂਗੇ ਨੂਣ ਇਹਦੇ ਵਿੱਚ ਕੋਫਤਿਆਂ ਦੇ ਵਿੱਚ, ਅਤੇ ਤਾਂ ਜੋ ਐਨ ਰਚ ਜਾਵੇ ਨੂਣ, ਕਿਤੇ ਮਤਲਬ ਇਕੱਠਾ ਜਿਹਾ ਨਾ ਪਿਆ ਰਹੇ। ਚਲੋ ਜੀ, ਆਪਣਾ ਤੇਲ ਵੀ ਹੁਣ ਹੋ ਗਿਆ ਗਰਮ ਅਤੇ ਆਪਾਂ ਛੋਟੇ ਛੋਟੇ ਬੋਲਾਂ ਜਿਹੀਆਂ ਬਣਾ ਲਾਂਗੇ ਇਹਦੀਆਂ। ਤੁਸੀਂ ਚਾਹੋ ਤਾਂ ਦੂਸਰੇ ਲੋਟ ਵੀ ਪਾ ਸਕਦੇ ਹੋ ਪਕੌੜਿਆਂ ਵਾਂਗੂ, ਅਤੇ ਮੈਂ ਇੱਦਾਂ ਹੀ ਬੋਲਾਂ ਜਿਹੀਆਂ ਬਣਾਈਆਂ ਸੀਗੀਆਂ, ਛੋਟੇ ਛੋਟੇ ਲੱਡੂ ਜਿਹੇ। ਅਤੇ ਜ਼ਿਆਦਾ ਨਹੀਂ ਕੁੱਟ ਕੇ ਬਣਾਉਣੇ, ਬਸ ਪੋਲੇ ਪੋਲੇ ਹੱਥਾਂ ਦੇ ਨਾਲੇ ਬਣਾਉਣੀਆਂ ਨੇ ਇਹ ਬੋਲਾਂ ਜਿਹੀਆਂ। ਅਤੇ ਬਸ ਜੀ, ਹੁਣ ਆਪਾਂ ਪਾ ਦਾਂਗੇ ਇਹਨਾਂ ਨੂੰ ਤਲਣ ਦੇ ਵਾਸਤੇ ਤੇਲ ਦੇ ਵਿੱਚ। ਹੁਣ ਇਹਨੂੰ ਤਲਾਂਗੇ, ਥੋੜ੍ਹੀ ਸਿੰਮ 'ਤੇ ਕਰਕੇ ਤਲਾਂਗੇ, ਤੇਜ਼ ਗੈਸ ਨਹੀਂ ਰੱਖਣੀ ਹੈਗੀ, ਕਿਉਂਕਿ ਜੀ ਆਪਾਂ ਜੇ ਤੇਜ਼ ਗੈਸ 'ਤੇ ਰਾੜਾਂਗੇ ਫਿਰ ਵਿੱਚੋਂ ਕੱਚੇ ਰਹਿ ਜਾਣਗੇ, ਵਿੱਚੋਂ ਨਹੀਂ ਬਣਨਾ ਹੈਗਾ ਇਹਨਾਂ ਨੇ। ਤਾਂ ਕਰਕੇ ਆਪਾਂ ਸਿੰਮ 'ਤੇ ਕਰਕੇ ਗੈਸ ਨਾ ਰਾੜਾਂਗੇ। ਅਤੇ ਬਾਕੀ ਰਹਿੰਦੇ ਜਿਹੜੇ ਆ ਆਪਣਾ ਇਹ ਉਹ ਵੀ ਬਣਾ ਲਾਂਗੇ ਸਾਰੀਆਂ, ਛੋਟੇ ਛੋਟੇ ਗੋਲ ਗੋਲ ਲੱਡੂ ਜਿਹੇ ਬਣਾ ਲਾਂਗੇ। ਅਤੇ ਬਸ ਜੀ, ਜਾਨੂੰ ਉਹ ਆਪਣੇ ਤਲਦੇ ਨੇ, ਇੱਧਰ ਆਪਾਂ ਨੇ ਇਹ ਵੀ ਤਿਆਰ ਕਰ ਲਏ। ਬਸ ਦੋ ਵਾਰ 'ਚ ਤਲੇ ਗਏ ਸੀਗੇ।
ਕੁਛ ਜ਼ਿਆਦਾ ਨਹੀਂ ਬਣੇ ਸੀਗੇ, ਬਸ ਠੀਕ ਜਿਹੇ ਹੀ ਬਣਾਏ ਸੀਗੇ। ਦੋ ਘਈਆਂ ਦੇ ਫਿਰ ਵੀ ਕਾਫੀ ਬਣ ਗਏ ਸੀਗੇ ਅਤੇ ਇਹਦੇ ਵਿੱਚੋਂ ਇੱਕ ਦੋ ਤਾਂ ਟੇਸਟ ਕਰਨ ਲੱਗਿਆ ਨੇ ਸਹਿਜਪ੍ਰੀਤ ਦੇ ਪਾਪੇ, ਉਹਨਾਂ ਨੇ ਖਾ ਵੀ ਲਏ ਸੀਗੇ। ਮੈਂ ਹਾਲੇ ਕਹਿੰਦੀ ਸੀਗੀ ਵੀ ਮੈਂ ਕਿਹਾ ਮੈਂ ਸਬਜ਼ੀ ਕਾਹਦੀ ਬਣਾਉਂਗੀ, ਵੀ ਤੁਸੀਂ ਤਾਂ ਇੱਦਾਂ ਹੀ ਖਾ ਗਏ, ਕਿਉਂਕਿ ਜਦੋਂ ਘਰੇ ਤਲਿਆ ਹੋਇਆ ਬਣਦਾ ਹੋਵੇ ਤਾਂ ਕੁਛ ਨਾ ਕੁਛ ਮੱਲੋ ਮੱਲੀ ਖਾ ਹੀ ਲੈਂਦੇ ਨੇ, ਚਾਹੇ ਮਤਲਬ ਕੜ੍ਹੀ ਲਈ ਪਕੌੜੇ ਬਣਾ ਲਓ, ਚਾਹੇ ਦਾਲ ਲਈ ਪਕੌੜੇ, ਜਾਂ ਹੁਣ ਕੋਫਤੇ ਹੋਣ, ਅਤੇ ਵਿੱਚੋਂ ਟੇਸਟ ਹੋ ਹੀ ਜਾਂਦੇ ਨੇ, ਥੋੜ੍ਹੇ ਹੀ ਬਚਦੇ ਨੇ ਮਗਰ। ਅਤੇ ਇੱਧਰ ਨਾਲ ਦੀ ਨਾਲ ਆਪਾਂ ਧਰ ਦਾਂਗੇ ਜੀ ਤੜਕਾ। ਅਤੇ ਆਪਣੇ ਇੱਧਰ ਕੋਫਤੇ ਬਣ ਕੇ ਤਿਆਰ ਨੇ। ਦੇਖੋ ਕਿੰਨੇ ਸੋਹਣੇ ਕਲਰ ਆਏ ਨੇ, ਬਰਾਊਨ ਰੰਗ ਦੇ ਬਣ ਗਏ ਐਨ। ਹੌਲੀ ਹੌਲੀ ਸਿਮ 'ਤੇ ਰਾੜੇ ਨੇ, ਜ਼ਿਆਦਾ ਤੇਜ਼ ਗੈਸ ਨਹੀਂ ਕਰਿਆ ਸੀਗਾ ਮੈਂ। ਅਤੇ ਬਾਕੀ ਵੀ ਹੁਣ ਆਪਾਂ ਤਲਣੇ ਪਾ ਦਾਂਗੇ। ਜਦ ਨੂੰ ਇਹ ਤਲਦੇ ਨੇ, ਇੱਧਰ ਆਪਾਂ ਆਪਣਾ ਤੜਕਾ ਵੀ ਧਰ ਲਿਆ। ਦੇਖੋ ਕਿੰਨੇ ਵਧੀਆ ਬਣੇ ਨੇ ਵਿੱਚੋਂ ਐਨ। ਅਤੇ ਬਸ ਤੇ ਤੜਕੇ ਦੇ ਲਈ ਤੇਲ ਆਪਾਂ ਇਹ ਇਸੇ ਕੜਾਹੀ ਦੇ ਵਿੱਚੋਂ ਲੈ ਲਾਂਗੇ। ਜਿਹੜੀਆਂ ਇੱਕ ਦੋ ਕੜਛੀਆਂ ਪਾਉਣੀਆਂ ਨੇ, ਕੜਿਆ ਹੋਇਆ ਤੇਲ ਇਹਦੇ ਵਿੱਚ ਹੀ ਆਪਾਂ ਤੜਕਾ ਲਾ ਦਾਂਗੇ। ਤੜਕੇ ਦੇ ਵਿੱਚ ਜੀ ਪਹਿਲਾਂ ਆਪਾਂ ਪਾਵਾਂਗੇ ਜੀਰਾ। ਜੀਰਾ ਪਾਉਣ ਤੋਂ ਬਾਅਦ ਮੈਂ ਪਾਈਆਂ ਸੀਗੀਆਂ, ਮੇਰੇ ਕੋਲ ਸਾਬਤੀ ਲਾਲ ਮਿਰਚ ਸੀਗੀਆਂ ਅਤੇ ਉਹ ਪਾਈਆਂ ਸੀਗੀਆਂ ਦੋ, ਫਲੇਵਰ ਵਧੀਆ ਆ ਜਾਂਦਾ ਹੈ। ਅਤੇ ਨਾਲ ਦੀ ਨਾਲ ਆਪਾਂ ਕੋਫਤੇ ਵੀ ਹਿਲਾ ਦਾਂਗੇ, ਕਿਤੇ ਜਲੇ ਨਾ ਜਾਣ, ਜਲੇ ਹੋਏ ਸਵਾਦ ਵੀ ਨਹੀਂ ਲੱਗਣੇ ਹੈਗੇ। ਤਾਂ ਕਰਕੇ ਉਧਰ ਵੀ ਆਪਾਂ ਨਾਲ ਦੀ ਨਾਲ ਕੜਛੀ ਫੇਰੀ ਜਾਂਦੇ ਸੀਗੇ। ਅਤੇ ਇਹ ਪਾਤੀ ਆਪਾਂ ਨੇ ਜੀ ਮਿਰਚ। ਬਸ ਹੁਣ ਇਹਨੂੰ ਹਿਲਾਉਂਦੇ ਰਹਾਂਗੇ, ਮਸਾਲੇ ਨੂੰ ਭੁੰਨਾਂਗੇ ਐਨ ਸਮਾਰ ਕੇ। ਅਤੇ ਇਹ ਮੈਂ ਸਾਰੇ ਮਿਸ਼ਰਣ ਆਪਦਾ ਮਿਕਸੀ ਦੇ ਵਿੱਚ ਪੀਹ ਲਿਆ ਸੀਗਾ ਗ੍ਰੈਂਡਰ ਦੇ ਨਾਲ, ਲੀਟਰ ਦੇ ਵਿੱਚ ਪਾ ਕੇ ਇੱਦਾਂ ਹੀ ਪਿਆਜ਼ ਸਾਰੇ ਮਿਕਸ ਕਰ ਲਏ ਸੀਗੇ, ਹਰੀ ਮਿਰਚ ਵਗੈਰਾ ਵੀ ਸਾਰੀ ਵਿੱਚੇ ਗ੍ਰੈਂਡ ਕਰਤੀ ਸੀਗੀ। ਅਤੇ ਬਸ ਜੀ ਹੁਣ ਆਪਣਾ ਮਸਾਲਾ ਇਹ ਭੁੱਜ ਗਿਆ ਪਿਆਜ਼ਾਂ ਵਾਲਾ, ਅਤੇ ਇਹਦੇ ਵਿੱਚ ਪਾ ਦਾਂਗੇ ਨੂਣ, ਹਲਦੀ, ਧਨੀਆ ਪਾਊਡਰ। ਹੋਰ ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ, ਬਸ ਆਪਾਂ ਸਿੰਪਲ ਹੀ ਮਸਾਲੇ ਵਰਤਦੇ ਹਾਂ ਘਰ ਵਿੱਚ। ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਭੁੰਨਾਂਗੇ ਮਸਾਲੇ ਨੂੰ। ਅਤੇ ਭੁੰਨਣ ਤੋਂ ਬਾਅਦ ਜੀ ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਪਾਵਾਂਗੇ ਜੀ ਇਹਦੇ ਵਿੱਚ ਮੈਂ ਥੋੜ੍ਹੇ ਬਰੀਕ ਬਰੀਕ ਕੱਟ ਕੇ ਦੋ ਆਲੂ ਰੱਖੇ ਹੋਏ ਸੀਗੇ, ਉਹ ਪਾਵਾਂਗੇ ਅਤੇ ਇਹਨੂੰ ਰਝਾਵਾਂਗੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ, ਕਿਉਂਕਿ ਜੀ ਇਹਦੇ ਨਾਲ ਫਿਰ ਤਰੀ ਗਾੜ੍ਹੀ ਹੋ ਜੂਗੀ। ਤੁਸੀਂ ਚਾਹੋ ਤਾਂ ਉਬਾਲ ਕੇ ਵੀ ਪਾ ਸਕਦੇ ਹੋ, ਪਰ ਮੈਂ ਇੱਦਾਂ ਹੀ ਰਝਾਏ ਸੀਗੇ। ਇਸ ਤਰ੍ਹਾਂ ਵਧੀਆ ਬਣ ਜਾਂਦੀ ਹੈ ਤਰੀ।
ਲਓ ਜੀ, ਹੁਣ ਇਹ ਆਪਣੇ ਆਲੂ ਮਤਲਬ ਬਣ ਗਏ। ਹੁਣ ਇਹਦੇ ਨਾਲ ਆਪਾਂ ਮੈਸ਼ ਕਰ ਦਾਂਗੇ ਆਲੂ ਵਾਲੇ ਨਾਲ। ਇਹਦੇ ਨਾਲ ਨਾ ਤਰੀ ਗਾੜ੍ਹੀ ਹੋਊਗੀ।
ਤੁਸੀਂ ਚਾਹੋ ਤਾਂ ਉਬਾਲ ਕੇ ਪਾ ਸਕਦੇ, ਮੈਂ ਉਬਾਲ ਕੇ ਨਹੀਂ ਪਾਏ ਹੈਗੇ, ਮੈਂ ਇੱਦਾਂ ਹੀ ਘੋਲ ਕੇ। ਐਨ ਘੁਲ ਗਏ। ਤੇ ਬਸ ਜੀ, ਇਹਨੂੰ ਰੱਖਦੇ ਹੁਣ ਆਪਾਂ ਉੱਪਰ ਗੈਸ ਤੇ। ਤੇ ਥੋੜਾ ਜਿਹਾ ਲਵਾਉਣੇ ਇਹਨੂੰ ਸੇਕ।
ਇਹ ਕੌਣ ਹੈ? ਕੀ ਹੈ? ਕੀ?
ਥੋੜਾ ਪਾਣੀ ਪਾ ਕੇ ਨਾ, ਤਰੀ ਪਾ ਕੇ ਇਹਨੂੰ ਸੇਕ ਲਵਾਉਣੇ ਆ, ਕਿਉਂਕਿ ਜੀ ਗਾੜ੍ਹੀ ਹੋ ਜਾਣਾ ਤਰੀ ਨੇ ਹੋਰ। ਆਲੂ ਮੈਸ਼ ਕਰਕੇ ਨਾ, ਕੁਛ ਉਹਨਾਂ ਨੇ ਆਪਣੇ ਕੋਫਤਿਆਂ ਨੇ ਵੀ ਪੀ ਲੈਣੀ ਹੈ ਤਰੀ, ਤਾਂ ਕਰਕੇ ਆਪਾਂ ਥੋੜੀ ਤਰੀ ਪਾ
ਮੰਮਾ ਸੀ ਆ ਗਈ।
ਨਹੀਂ, ਇਹਨੂੰ ਢੱਕ ਦਿੰਦੇ ਹਾਂ, ਇਹਨੂੰ ਲੱਗਣ ਦਿੰਦੇ ਹਾਂ ਸੇਕ, ਫਿਰ ਤੁਹਾਨੂੰ ਦਿਖਾਉਂਦੇ। ਲਓ ਜੀ, ਆਪਣੀ ਤਰੀ ਲੱਗ ਗਈ ਰਿੱਝਣ। ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਆਹ ਕੋਫਤੇ। ਕੋਫਤੇ ਪਾ ਕੇ ਨਾ ਬਸ ਰਿੱਝਣ ਦਿੰਦੇ ਹਾਂ।
ਮੰਮੀ, ਅੱਜ ਦਾ ਪਾਠ ਕਰਨਾ ਪਾਠ।
ਆਪਣੀ ਬਿਲਕੁਲ ਸਿੰਪਲ ਤਰੀਕੇ ਨਾਲ ਕੋਫਤਿਆਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ, ਰੋਟੀ ਪਾਣੀ ਦਾ ਕਰਨਾ ਹਲੇ। ਤੇ ਸਬਜ਼ੀ ਆਪਣੀ ਬਣ ਚੁੱਕੀ ਹੈ, ਬਹੁਤ ਵਧੀਆ ਬਣੀ ਹੈ ਤੇ ਬਹੁਤ ਸੌਫਟ, ਬਹੁਤ ਬਹੁਤ ਸੌਫਟ ਸੌਫਟ ਕੋਫਤੇ ਬਣੇ ਨੇ। ਤੇ ਆਪਾਂ ਹੁਣ ਵੀਡੀਓ ਦਾ, ਲਓ ਜੀ, ਆਪਣੀ ਕੋਫਤੇ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਆਪਾਂ ਹੁਣ ਰੋਟੀ ਪਾਣੀ ਦੀ ਤਿਆਰੀ ਕਰਦੇ ਹਾਂ। ਤੇ ਆਪਣੀ ਵੀਡੀਓ ਵੀ ਇੱਥੇ ਤੱਕ ਹੀ ਆ ਤੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਤੇ ਮਿਲਾਂਗੇ ਕੱਲ੍ਹ ਨੂੰ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।